ਐਂਡ ਤੱਕ ਬਣੇ ਰਹੋ, ਕਮੈਂਟਾਂ ਦੀ ਲਾ ਦਿਓ ਝੜੀ ਜਿਵੇਂ ਮੈਂ ਤੁਹਾਨੂੰ ਦੱਸਿਆ ਬਾਈ ਹਨਾ। ਤੇ ਤੁਹਾਨੂੰ ਆਪਾਂ ਦੇਣੀ ਆ ਬਾਈ ਅਲਟੋ ਫ੍ਰੀ 13 ਅਪ੍ਰੈਲ ਨੂੰ। ਤੁਸੀਂ ਜਿਹੜੀ ਮਰਜ਼ੀ ਕਾਰ ਲੈ ਜਾਓ, ਉਦੋਂ ਫਿਲਟਰ ਵਗੈਰਾ ਚੇਂਜ ਤੇ ਸਰਵਿਸ ਕਰਾ ਕੇ ਦੇ ਦਾਂਗੇ।
ਸਰਵਿਸ ਫ੍ਰੀ, ਬਿਲਕੁਲ ਭਾਜੀ, ਬਿਲਕੁਲ ਜੀ, ਬਿਲਕੁਲ ਭਾਜੀ,
ਠੀਕ ਆ ਬਾਈ। ਦੇਖੋ ਇਹ ਮਾਨਤਾਨ ਆ ਬਾਈ ਇੱਕ ਤਰੀਕੇ ਦਾ ਹਨਾ। ਤੇ ਤੁਸੀਂ ਸਾਨੂੰ ਪਿਆਰ ਕਰਦੇ ਤਾਂ ਅਸੀਂ ਵੀ ਤੁਹਾਨੂੰ ਪਿਆਰ ਕਰਦੇ ਹਾਂ।
ਬਿਲਕੁਲ ਸਰ। ਗੱਡੀ ਯੈਸ ਨੋ ਦਿੰਦੇ ਆ ਆਪਾਂ 2,70,000 ਰੁਪਏ ਦੀ।
ਹੂੰ ਹੂੰ 2,70,000 ਚ ਬਾਈ। Owner ਠੀਕ ਹੈ, Okay.
Owner first, i10 grand.
ਲਓ ਜੀ, ਗ੍ਰੈਂਡ i10 ਆ ਭਰਾਵੋ, 14 ਮਾਡਲ, 2,70,000 ਚ ਮਿਲ ਰਹੀ ਹੈ ਕਾਰ ਤੁਹਾਨੂੰ। ਲੋਨ ਹੋ ਜਾਊਗਾ?
ਲੋਨ ਹੋ ਜਾਏਗਾ ਬਾਈ ਜੀ, ਲੋਨ ਵੀ ਕਰਾ ਕੇ ਦੇ ਦਾਂਗੇ।
ਕਿੰਨੇ ਦਾ ਹੋ ਜੂ ਵੀਰੇ ਉਹਦੇ ਤੇ? ਢਾਈ ਦਾ, ਢਾਈ ਦਾ ਹੋ ਜਾਊਗਾ।
ਲੋਨ ਵੱਧ ਤੋਂ ਵੱਧ ਕਰਾ ਦਾਂਗੇ, 2.5 ਦਾ ਕਰਾ ਦਾਂਗੇ। ਹੋਰ ਦੱਸੋ?
ਠੀਕ ਹੈ, 20,000 ਰੁਪਏ ਦੇ ਕੇ ਕਾਰ ਮਿਲ ਜੂ ਤੁਹਾਨੂੰ ਉਹ ਬਾਈ। ਪਾਸਿੰਗ ਹੈਗੀ ਆ, ਮਤਲਬ ਕਾਗਜ਼ਾਂ ਦੀ ਓਕੇ ਹੈ।
ਪੂਰੇ 5 ਸਾਲ ਦੀ। ਓਕੇ ਬਾਈ ਜੀ।
ਹਾਂਜੀ,
ਗੱਡੀ ਯੈਸ ਨੋ ਦੇ ਦਾਂਗੇ 1,70,000 ਰੁਪਏ ਦੀ, 70,000 ਦੀ, 29 ਤੱਕ ਪਾਸ।
1,70,000 ਦਾ। ਠੀਕ ਹੈ। ਲਓ ਬਾਈ, 1,70,000 ਚ ਕਈ।
2019 ਮਾਡਲ ਹੈ, ਟੌਪ ਵੇਰੀਐਂਟ ਹੈ, SX optional, ਸੀਟਾਂ 'ਚ ਵੀ AC ਲੱਗਿਆ ਹੋਇਆ, ਗੱਡੀ ਪੁਸ਼ ਬਟਨ ਸਟਾਰਟ ਹੈ, ਸਨਰੂਫ ਦੇ ਨਾਲ ਹੈ।
ਹਾਂਜੀ, okay, ਹਾਂਜੀ ਹਾਂਜੀ
ਗੱਡੀ ਯੈਸ ਨੋ ਦੇ ਦਾਂਗੇ ਬਾਈ ਜੀ।
ਹਾਂਜੀ ਮਿੱਤਰੋ, ਮਣੀ ਮਾਜਰੇ ਖੜੇ ਆ ਬਾਈ, ਪਾਰਟ ਦੂਜਾ ਅੱਜ ਆਪਣੇ ਲਵੇ। ਜੇ ਕਿਸੇ ਨੇ ਕੋਈ ਵੀ ਕਾਰ ਲੈਣੀ ਹੈ ਤਾਂ ਐਂਡ ਤੱਕ ਬਣੇ ਰਹੋ ਤੇ ਰੇਟ ਤੁਹਾਨੂੰ ਇਹੋ ਜਿਹੇ ਦਵਾਂਗੇ ਬਾਈ, ਪੂਰੇ ਤਹਿਲਕਾ ਹੋਣਗੇ। ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਤੇ ਇੱਧਰ ਕਾਰਾਂ ਇੱਕ ਵਾਰ ਦਿਖਾ ਦੂਗਾ ਬਾਈ ਹਨਾ। ਇਹ ਕਾਰਾਂ ਰਹਿਣਗੀਆਂ, ਘੱਟੋ ਘੱਟ 8 ਕਾਰਾਂ ਹੋਣਗੀਆਂ। ਤੇ ਇੱਧਰਲੀਆਂ ਕਾਰਾਂ ਜਿਹੜੀਆਂ ਬੈਕ ਸਾਈਡ ਤੇ ਦਿਖਾ ਰਿਹਾ ਬਾਈ ਤੁਹਾਨੂੰ, ਇੱਧਰ ਆਹ ਵਾਲੀਆਂ ਕਾਰਾਂ ਵੀ ਇਹ ਪਿਛਲੇ ਤੁਸੀਂ ਬਲੌਗ 'ਚ ਜਾ ਕੇ ਦੇਖ ਸਕਦੇ ਹੋ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਹਨਾ ਪੇਜ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। Thank you, thank you ਬਾਈ ਜੀ, thank you.
ਤੇ ਬਾਈ ਅੱਜ ਦੀਆਂ ਕਾਰਾਂ ਇਹ ਲਗਭਗ ਸਡਾਨ ਨੇ ਜ਼ਿਆਦਾ ਆਪਣੇ ਲਵੇ ਹਨਾ।
ਹਾਂਜੀ, ਇਸ ਵਾਲੀ ਲਾਈਨ 'ਚ ਜਿਵੇਂ ਆਪਾਂ ਲਾ ਲਓ ਸਿਡਾਨ ਕਾਰਸ ਹੈ, ਤੇ ਉਸ ਵਾਲੀ 'ਚ SUV ਤੇ ਜਿਵੇਂ ਆਪਣਾ ਹੈਚਬੈਕ ਹੁੰਦੀ ਜਾਂਦੀਆਂ ਉਹ।
ਹਾਂਜੀ ਹਾਂ, ਹੈਚਬੈਕ, ਠੀਕ ਹੈ। ਤੇ ਬਾਈ ਐਂਡ ਤੱਕ ਬਣੇ ਰਹੋ, ਕਮੈਂਟਾਂ ਦੀ ਲਾ ਦਿਓ ਝੜੀ ਜਿਵੇਂ ਮੈਂ ਤੁਹਾਨੂੰ ਦੱਸਿਆ ਬਾਈ ਹਨਾ। ਤੇ ਤੁਹਾਨੂੰ ਆਪਾਂ ਦੇਣੀ ਆ ਬਾਈ ਅਲਟੋ ਫ੍ਰੀ 13 ਅਪ੍ਰੈਲ ਨੂੰ ਬਾਈ ਹਨਾ। ਬਾਈ ਹੋਰਾਂ ਨੂੰ ਕਾਲ ਕਰਨਾ ਸੀ, ਉਹਦੇ ਲਾਈਵ ਹੀ ਹੋਵਾਂਗੇ ਵੀ ਕਿਹੜੇ ਭਰਾ ਨੂੰ ਨਿਕਲੀ ਆ। ਬਸ ਕਮੈਂਟਾਂ 'ਚ ਝੜੀ ਲਾਉਣੀ ਆ ਬਾਈ ਤੁਹਾਨੂੰ। ਤੇ ਹੁਣ ਗੱਲ ਕਰਾਂ ਬਾਈ, ਬਾਈ ਹੋਰਾਂ ਵੱਲੋਂ ਵੀ ਆਫਰ ਹੈ ਇੱਕ ਰਿਗਾਰਡ ਦੇ ਤੌਰ ਤੇ, ਕਹਿੰਦੇ ਤੁਸੀਂ ਜਿਹੜੀ ਮਰਜ਼ੀ ਕਾਰ ਲੈ ਜਾਓ, ਉਦੋਂ ਫਿਲਟਰ ਵਗੈਰਾ ਚੇਂਜ ਤੇ ਸਰਵਿਸ ਕਰਾ ਕੇ ਦੇ ਦਾਂਗੇ।
ਸਰਵਿਸ ਫ੍ਰੀ, ਬਿਲਕੁਲ ਭਾਜੀ, ਬਿਲਕੁਲ ਜੀ, ਬਿਲਕੁਲ ਭਾਜੀ,
ਠੀਕ ਆ ਬਾਈ। ਦੇਖੋ ਇਹ ਮਾਨਤਾਨ ਆ ਬਾਈ ਇੱਕ ਤਰੀਕੇ ਦਾ ਹਨਾ। ਤੇ ਤੁਸੀਂ ਸਾਨੂੰ ਪਿਆਰ ਕਰਦੇ ਤਾਂ ਅਸੀਂ ਵੀ ਤੁਹਾਨੂੰ ਪਿਆਰ ਕਰਦੇ ਹਾਂ। ਤੇ ਬਾਈ ਪਹਿਲੀ ਕਾਰ ਅੱਜ ਆਪਣੇ ਲਵੇ ਮਣੀ ਮਾਜਰੇ ਖੜੇ ਆ, ਕੀ ਡਿਟੇਲ ਹੈ?
ਬਿਲਕੁਲ ਸਰ, ਬਿਲਕੁਲ। 2014 ਮਾਡਲ, ਫਸਟ ਓਨਰ ਦੀ ਗੱਡੀ ਬਾਈ ਜੀ, ਡੀਜ਼ਲ ਗੱਡੀ ਹੈ।
ਹਾਂਜੀ ਹਾਂ, ਬਸ ਮੇਰਾ ਵੀਰ ਹਨਾ ਪਹਿਲੀ ਕਾਰ ਆ ਜਿਵੇਂ ਨਾ, ਰੇਟ ਬਸ ਐ ਵੀ ਭੱਜ ਕੇ ਆ ਜਾ ਬੰਦਾ।
ਹਾਂਜੀ ਭਾਜੀ, ਰੇਟ ਇੱਦਾਂ ਦਾ ਦੇਵਾਂਗੇ, ਪੂਰੀ ਮਾਰਕੀਟ 'ਚ ਰੇਟ ਨਹੀਂ ਹੋਏਗਾ।
ਠੀਕ ਹੈ, ਓਕੇ,
ਠੀਕ ਹੈ ਬਾਈ ਜੀ। ਗੱਡੀ 2014 ਮਾਡਲ, ਫਸਟ ਓਨਰ ਦੀ ਗੱਡੀ, ਡੀਜ਼ਲ ਕਾਰ ਹੈ।
ਹਾਂਜੀ।
ਗੱਡੀ ਯੈਸ ਨੋ ਦਿੰਦੇ ਆ ਆਪਾਂ 2,70,000 ਰੁਪਏ ਦੀ।
ਹੂੰ ਹੂੰ 2,70,000 ਚ ਬਾਈ। Owner ਠੀਕ ਹੈ, Okay.
Owner first, i10 grand.
ਲਓ ਜੀ, ਗ੍ਰੈਂਡ i10 ਆ ਭਰਾਵੋ, 14 ਮਾਡਲ, 2,70,000 ਚ ਮਿਲ ਰਹੀ ਹੈ ਕਾਰ ਤੁਹਾਨੂੰ। ਚੱਕ ਲਓ ਬਈ, ਹਰਿਆਣਾ ਵਾਲੇ ਭਰਾ ਹੀ ਆ ਜਾਓ ਹਨਾ।
ਹਾਂਜੀ ਬਾਈ ਜੀ, ਲੋਨ ਹੋ ਜਾਏਗਾ ਬਾਈ ਜੀ, ਲੋਨ ਵੀ ਕਰਾ ਕੇ ਦੇ ਦਾਂਗੇ।
ਤੇ ਲੋਨ ਹੋ ਜਾਊਗਾ? ਕਿੰਨੇ ਦਾ ਹੋ ਜੂ ਵੀਰੇ ਉਹਦੇ ਤੇ? ਢਾਈ ਦਾ, ਢਾਈ ਦਾ ਹੋ ਜਾਊਗਾ।
ਲੋਨ ਵੱਧ ਤੋਂ ਵੱਧ ਕਰਾ ਦਾਂਗੇ, 2.5 ਦਾ ਕਰਾ ਦਾਂਗੇ। ਹੋਰ ਦੱਸੋ?
ਠੀਕ ਹੈ, 20,000 ਰੁਪਏ ਦੇ ਕੇ ਕਾਰ ਮਿਲ ਜੂ ਤੁਹਾਨੂੰ ਉਹ ਬਾਈ। ਅਗਲੀ ਆ ਗਈ ਆਪਣੇ ਲਈ ਵੀਰੇ ਆਹ ਬਲੈਨੋ।
ਪੰਜਾਬ ਨੰਬਰ ਦੀ ਬਲੈਨੋ ਹੈ, ਪੈਟਰੋਲ ਦੀ ਗੱਡੀ ਹੈ ਬਾਈ ਜੀ, ਗੱਡੀ ਨਵੀਂ ਬਿਲਕੁਲ, 2016 ਮਾਡਲ ਹੈ।
ਹਾਂਜੀ, ਓਕੇ, ਇੱਕ ਨੰਬਰ ਪੂਰੀ। ਹਾਂਜੀ,
ਗੱਡੀ ਯੈਸ ਨੋ ਦਿੰਦੇ ਭਾਈ 4.5 ਲੱਖ ਰੁਪਏ ਦੀ।
4.5 ਲੱਖ ਚ।
ਲਓ ਜੀ ਬਾਈ, 4.5 ਲੱਖ ਚ ਮਿਲ ਰਹੀ ਹੈ ਬਾਈ ਤੁਹਾਨੂੰ ਕਾਰ। ਇੱਕ ਗੱਲ ਹੋਰ ਮੈਂ ਕਰਾਂ, ਜੋ ਬਾਈ ਲੈ ਕੇ ਆ ਰਿਹਾ ਸੀ ਨਾ ਗੱਡੀ ਬਾਈ, ਉਹ ਐ ਲੱਗ ਜਿਵੇਂ ਈਵੀ ਨਹੀਂ ਹੁੰਦੀ, ਇਦਾਂ ਦਾ ਸਾਊਂਡ ਕਾਰ ਦਾ।
ਬਿਲਕੁਲ ਭਾਜੀ, ਬਿਲਕੁਲ ਭਾਜੀ, ਬਿਲਕੁਲ। ਸਾਊਂਡ ਗੱਡੀ 'ਚ ਹੈ ਹੀ ਨਹੀਂ। ਸਟਾਰਟ ਕਰਕੇ ਆਪਾਂ ਛੱਡ ਦੋ, ਗੱਡੀ ਦੇ ਨਾਲ ਖੜੇ ਰਹੋ, ਗੱਡੀ 'ਚ ਆਵਾਜ਼ ਹੀ ਨਹੀਂ ਹੈ।
ਹਾਂ, ਸਹੀ ਗੱਲ ਆ ਵੀ ਕਈ ਵਾਰ ਭੁੱਲ ਭੁਲੇਖੇ ਦੂਜੀ ਵਾਰ ਸੈਲਫ ਵੀ ਵੱਜ ਜਾਂਦੀ ਹੈ।
ਦੂਜੀ ਵਾਰ ਸੈਲਫ ਲੱਗ ਜਾਂਦੀ ਹੈ। ਹਾਂਜੀ ਹਾਂਜੀ।
ਹਾਂ, ਤੇ ਰੇਟ 4.5 ਲੱਖ।
4.5 ਲੱਖ ਰੁਪਏ।
ਠੀਕ ਹੈ ਵੀਰੇ। ਲਓ ਜੀ ਮਿੱਤਰੋ, ਰੇਟ ਪੂਰਾ ਘੈਂਟ ਆ, ਪੰਜਾਬ ਨੰਬਰ 16 ਮਾਡਲ ਬਾਈ। ਅਗਲੀ ਆ ਗਈ ਸਿਆਜ ਆਪਣੇ ਲਈ ਵੀਰੇ।
ਸਿਆਜ਼ 2017 ਮਾਡਲ, ਟੌਪ ਮਾਡਲ ਹੈ, ਪੈਟਰੋਲ ਦੀ ਗੱਡੀ ਹੈ, ZXI, ਗੱਡੀ ਫਸਟ ਓਨਰ ਦੀ ਹੈ ਬਾਈ ਜੀ।
ਹਾਂਜੀ ਹਾਂਜੀ, ਓਕੇ, ਹੂੰ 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 ਓਕੇ ਵੀਰੇ।
ਗੱਡੀ ਯੈਸ ਨੋ ਦੇ ਦਾਂਗੇ 5,70,000 ਰੁਪਏ ਦੀ।
570 ਚ
ਬਿਲਕੁਲ ਭਾਜੀ, 2017 model, top push button start.
17 Model. ਲੈ ਵੀ ਮਿੱਤਰੋ, ਤੁਸੀਂ ਰੇਟ ਕਮੈਂਟ ਕਰਕੇ ਦੱਸੋ ਕਿ ਇਹੋ ਜਿਹਾ ਲੱਗਾ ਤੁਹਾਨੂੰ, ਕਿਉਂਕਿ ਬਈ ਇਹੋ ਜਿਹੇ ਰੇਟ ਨਹੀਂ ਮਿਲਦੇ ਛੇਤੀ।
ਬਿਲਕੁਲ ਜੀ।
ਠੀਕ ਹੈ, ਚੈੱਕ ਕਰ ਲਓ ਕਾਰ, ਇਹਤੇ ਲੋਨ ਵੀ ਹੋ ਜਾਊਗਾ। ਤੇ ਅਗਲੀ ਆ ਗਈ ਹੋਂਡਾ ਸਿਟੀ ਆਪਣੇ ਲਵੇ।
Honda City ZX model, 2008 model ਹੈ ਬਾਈ ਜੀ, ਨੋ ਰਜਿਸਟਰਡ ਹੈ, ਗੱਡੀ 29 ਤੱਕ ਪਾਸ ਹੈ, ਪੂਰੇ 5 ਸਾਲ ਦੀ।
ਹਾਂਜੀ ਵੀਰੇ, ਪਾਸਿੰਗ ਹੈਗੀ ਆ, ਮਤਲਬ ਕਾਗਜ਼ਾਂ ਦੀ ਓਕੇ ਹੈ।
ਓਕੇ ਬਾਈ ਜੀ, ਗੱਡੀ ਯੈਸ ਨੋ ਦੇ ਦਾਂਗੇ 1,70,000 ਰੁਪਏ ਦੀ, 70,000 ਦੀ, 29 ਤੱਕ ਪਾਸ।
ਹਾਂਜੀ, 1,70,000 ਦਾ। ਠੀਕ ਹੈ। ਲਓ ਬਾਈ, 1,70,000 ਚ ਕਈ ਮਿੱਤਰ ਕਹਿਣਗੇ ਇਹ ਦਿੱਲੀ ਨਹੀਂ ਜਾਣੀ ਭਾਈ। ਇੱਕ ਗੱਲ ਮੈਂ ਹੋਰ ਕਰਦਾ ਹੁੰਦਾ ਬਾਈ ਹਨਾ, ਆਪਾਂ ਇੱਕ ਵਾਰ ਆਪਦਾ ਸੋਚ ਕੇ ਦੇਖਿਆ, ਆਪਾਂ ਦਿੱਲੀ ਕਿੰਨੇ ਕੁ ਵਾਰ ਜਾਂਦੇ ਆ?
ਹਾਂਜੀ ਹਾਂਜੀ, ਸਹੀ ਗੱਲ ਹੈ। ਆਪਾਂ ਜੇ
ਬਹੁਤ ਜਣਿਆਂ ਦਾ ਕੁਐਸਚਨ ਹੁੰਦਾ।
ਬਾਈ ਜੀ, ਜੇ ਜਿਹਨੇ ਦਿੱਲੀ ਜਾਣਾ ਉਹ ਨਵੀਂ ਗੱਡੀ ਲੈ ਲਵੇ, ਕਿਉਂਕਿ ਸਾਡੇ ਕੋਲ ਗੱਡੀ ਜਿਹੜੀ ਮਿਲੇਗੀ ਤੁਹਾਨੂੰ ਨਵੀਂ ਨਕੋਰ ਗੱਡੀਆਂ ਹੁੰਦੀਆਂ, ਸਾਡੇ ਕੋਲ ਕੋਈ ਕੰਮ ਨਹੀਂ ਕਰਾਉਣਾ।
ਹਾਂ ਹਾਂ, ਠੀਕ ਹੈ
ਸਿਰਫ ਇਹ ਆ ਵੀ ਦਿੱਲੀ ਕਈ ਵਾਰ ਨਹੀਂ ਜਾ ਹੁੰਦਾ ਗੱਡੀਆਂ 'ਚ, ਹੈ ਨਾ।
ਵੀਰੇ, ਨਹੀਂ ਉਹਨੇ ਕਿਹੜੇ ਨਹੀਂ ਲੱਗਦੇ, ਇੱਕ ਵਾਰ ਬੰਦਾ ਆਪਦੀ ਸਪੈਸ਼ਲ ਵੀ ਲੈ ਕੇ ਜਾ ਸਕਦਾ ਕੋਈ ਹੋਰ ਹਨਾ।
ਬਿਲਕੁਲ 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 ਜੀ, ਬਿਲਕੁਲ ਬਾਈ ਜੀ।
ਤੇ ਬਾਈ ਵਧੀਆ ਕਾਰ ਆ ਯਾਰ, ਘੱਟ ਪੈਸਿਆਂ ਦੇ ਵਿੱਚ ਸਿੱਖਣ ਸਿਖਾਉਣ ਵਾਲੀ ਕਾਰ ਜੇ ਕਿਸੇ ਨੇ ਲੈਣੀ ਆ। ਅਗਲੀ ਆ ਗਈ ਕਰੂਜ਼ ਆਪਣੇ ਲਵੇ ਸ਼ੈਵਰਲੇ ਦੀ। ਇਹ ਵੀਰੇ ਮਾਡਲ
ਕਰੂਜ਼ ਭਾਜੀ ਆਪਣੇ ਟਾਈਮ ਦੀ ਰੌਕਟ ਕਾਰ ਹੈ, ਤੁਹਾਨੂੰ ਪਤਾ ਹੀ ਹੈ।
ਰਾਕਟ ਡੀਜ਼ਲ ਰਾਕਟ ਹੈ।
ਗੱਡੀ ਪੁਸ਼ ਬਟਨ ਤੇ ਸਟਾਰਟ ਹੈ, ਸਨਰੂਫ ਦੇ ਨਾਲ ਹੈ, ਚੰਡੀਗੜ੍ਹ ਦਾ ਨੰਬਰ, ਫਸਟ ਓਨਰ ਗੱਡੀ ਹੈ।
ਹਾਂਜੀ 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 ਵੀਰੇ।
ਗੱਡੀ ਭਾਜੀ 2016 ਮਾਡਲ ਹੈ ਤੇ ਗੱਡੀ ਯੈਸ ਨੋ ਦੇ ਦਾਂਗੇ ਭਾਜੀ 5,45,000 ਰੁਪਏ ਦੀ।
ਹੂੰ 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 545 ਦੀ। ਠੀਕ ਹੈ ਵੀਰੇ। ਲਓ, ਇਹ ਤੇ ਲੋਨ ਨਹੀਂ ਹੁੰਦਾ ਨਾ ਵੀਰੇ, ਇਹ ਕੈਸ਼ ਦੀ ਹੈ ਬਾਈ ਹਨਾ।
ਨਹੀਂ ਵੀਰ ਜੀ, ਇਹਦੇ ਤੇ ਲੋਨ ਨਹੀਂ ਹੋਏਗਾ, ਇਹ ਕੈਸ਼।
ਤੇ ਅਗਲੀ ਆ ਗਈ ਵੀਰੇ ਵਰਨਾ ਆਪਣੇ ਲਵੇ।
ਅਗਲੀ ਵਰਨਾ 2019 ਮਾਡਲ ਹੈ, ਟੌਪ ਵੇਰੀਐਂਟ ਹੈ, SX optional, ਸੀਟਾਂ 'ਚ ਵੀ AC ਲੱਗਿਆ ਹੋਇਆ, ਗੱਡੀ ਪੁਸ਼ ਬਟਨ ਸਟਾਰਟ ਹੈ, ਸਨਰੂਫ ਦੇ ਨਾਲ ਹੈ।
ਹਾਂਜੀ, okay, ਹਾਂਜੀ ਹਾਂਜੀ,
ਗੱਡੀ ਯੈਸ ਨੋ ਦੇ ਦਾਂਗੇ ਬਾਈ ਜੀ 10.5 ਲੱਖ ਰੁਪਏ ਦੀ।
10,50,000 ਰੁਪਈਆ ਦਾ।
ਬਾਕੀ ਮੌਕੇ ਤੇ ਜੋ ਹੋ ਸਕੇਗਾ ਮਾਨ ਤਾਨ ਕਰ ਦਾਂਗੇ।
ਓਕੇ, ਲਓ ਬਾਈ ਜੀ, ਚੈੱਕ ਕਰ ਲਓ ਬਾਈ ਕਾਰ ਜੇ ਕਿਸੇ ਨੇ ਲੈਣੀ ਆ। ਅਗਲੀ ਆ ਗਈ ਵੀਰੇ ਡਿਜ਼ਾਇਰ ਆਪਣੇ ਲਵੇ।
ਡਿਜ਼ਾਇਰ 2013 ਮਾਡਲ ਹੈ, 14 ਰਜਿਸਟਰਡ, ਚੰਡੀਗੜ੍ਹ ਦਾ ਨੰਬਰ, ਫਸਟ ਓਨਰ ਗੱਡੀ, ਅਲੋਏ ਟਾਇਰ ਸਾਰਾ ਕੁਝ ਪਿਆ ਹੈ, ਗੱਡੀ ਨਵੀਂ ਹੈ ਬਾਈ ਜੀ।
ਹੂੰ ਹੂੰ ਓਕੇ, ਹਾਂਜੀ,
ਗੱਡੀ ਯੈਸ ਨੋ ਦੇ ਦਾਂਗੇ 3,70,000 ਰੁਪਏ ਦੀ।
3,70,000 ਰੁਪਈਆ ਦੇ ਵਿੱਚ।
ਡੀਜ਼ਲ ਕਾਰ ਹੈ ਬਾਈ ਜੀ।
ਲਓ ਜੀ ਭਾਈ, ਕਮੈਂਟ ਕਰਕੇ ਦੱਸੋ ਮਿੱਤਰੋ ਵੀ ਰੇਟ ਕਿਵੇਂ ਲੱਗਾ ਤੁਹਾਨੂੰ ਹਨਾ। ਤੇ ਅਗਲੀ ਆ ਗਈ ਆਪਣੇ ਲਵੇ Dzire again colour.
Dzire 2012 model, 13 ਰਜਿਸਟਰਡ, ਡੀਜ਼ਲ ਦੀ ਗੱਡੀ ਭਾਜੀ, ਯੈਸ ਨੋ ਦੇ ਦਾਂਗੇ ਇਹਨੂੰ 3,40,000 ਰੁਪਏ ਦੀ।
ਹੂੰ ਹੂੰ 3,40,000 ਰੁਪਈਆਂ ਦੇ ਵਿੱਚ। ਲਓ ਜੀ ਬਾਈ, ਚੈੱਕ ਕਰ ਲਓ ਬਾਈ ਹਨਾ, ਜੇ ਕਿਸੇ ਨੇ ਕੋਈ ਵੀ ਕਾਰ ਲੈਣੀ ਆ ਬਾਈ, ਜ਼ਿਆਦਾਤਰ ਮੋਸਟਲੀ ਓਨਰ ਫਸਟ ਰਹਿੰਦੀਆਂ ਨੇ ਬਾਈ ਹੋਰਾਂ ਲਵੇ।
ਬਿਲਕੁਲ ਭਾਜੀ।
ਜਿਵੇਂ ਬਾਈ ਪੇਂਟ ਸ਼ੇਂਟ ਦੀ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਗੱਲ ਕਰੀ ਸੀ ਦੁਬਾਰੋਂ।
ਹਾਂਜੀ ਹਾਂਜੀ ਹਾਂਜੀ। ਪੇਂਟ ਦੇ ਆਪਾਂ ਬੰਪਰ ਦਾ ਦੇਖੋ ਬਾਈ ਜੀ ਕਰਾਉਂਦੇ ਕਰਾਉਂਦੇ ਆ, ਬਾਕੀ ਇੱਕ ਅੱਧਾ ਪੀਸ ਜ਼ਰੂਰ ਹੁੰਦਾ ਪੇਂਟ ਦਾ।
ਹਾਂਜੀ ਹਾਂ, ਹਾਂਜੀ ਹਾਂ,
ਪੇਂਟ ਦੀ ਗਾਰੰਟੀ ਆਪਾਂ ਤੁਹਾਨੂੰ ਪਹਿਲੇ ਵੀ ਦੱਸਿਆ ਸੀਗਾ, ਪੇਂਟ ਦੀ ਕੋਈ ਗਾਰੰਟੀ ਨਹੀਂ ਲੈਂਦੇ।
ਠੀਕ ਹੈ ਵੀਰੇ, ਓਕੇ।
ਮੇਜਰ ਐਕਸੀਡੈਂਟ ਦੀ ਫੁੱਲ ਗਾਰੰਟੀ ਸਾਡੀ।
ਲਓ ਜੀ ਬਾਈ, ਅਗਰ ਕੋਈ ਮੇਜਰ ਐਕਸੀਡੈਂਟ ਹੈ ਨਾ ਬਈ, ਤਾਂ ਸੁਣਵਾਈ ਹੈਗੀ ਆ ਤੁਹਾਡੀ।
ਬਿਲਕੁਲ ਜੀ,
ਪੇਂਟ ਜੇਂਟ ਬਾਈ ਹੈ ਨਾ, ਆਪਾਂ ਵੀ ਆਪ ਤੋਂ ਮੰਨ ਲਈਏ ਵੀ ਹੋ ਜਾਂਦਾ ਯਾਰ, ਚੱਲਦਾ ਰਹਿੰਦਾ।
ਚੱਲਦਾ ਹੀ ਰਹਿੰਦਾ ਬਾਈ ਜੀ ਉਹ ਤਾਂ।
ਕਾਗਜ਼ ਪੱਤਰਾਂ ਦੀ ਓਕੇ ਮਿਲੂ ਤੁਹਾਨੂੰ, ਕੋਈ ਦਿੱਕਤ ਨਹੀਂ ਹੈਗੀ।
ਓਕੇ ਮਿਲੇਗੀ ਬਾਈ ਜੀ।
ਜੇ ਕਿਸੇ ਨੇ ਕੋਈ ਕਾਰ ਲੈਣੀ ਹੈ ਤਾਂ ਇਹਨਾਂ ਕਾਰਾਂ ਤੋਂ ਤੁਸੀਂ ਬਾਏ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਇੱਕ ਵਾਰ ਬਾਈ ਕੈਮਰਾ ਘੁਮਾ ਦਿਓ ਬਾਈ ਹਨਾ, ਜਿਵੇਂ ਇੱਧਰ ਵੀ ਕਾਰਾਂ ਖੜੀਆਂ ਤਾਂ ਤੁਸੀਂ ਡਿਟੇਲ ਲੈ ਸਕਦੇ ਹੋ। ਕੋਈ ਵੀ ਕਾਰ ਬਾਏ ਕਰਨੀ ਹੈ ਬਾਏ ਕਰ ਲਿਓ। ਮਣੀ ਮਾਜਰੇ ਖੜੇ ਸੀ ਆਪਾਂ ਚੰਡੀਗੜ੍ਹ ਦੇ ਵਿੱਚ ਹਨਾ ਵੀਰੇ। ਵੀਰੇ ਉਰੇ ਐਡਰੈਸ ਕਿਵੇਂ ਆਉਣਾ ਪੈਂਦਾ ਮਤਲਬ?
ਹਾਂਜੀ ਜੀ ਬਾਈ ਜੀ। ਬਾਈ ਜੀ, ਤੁਸੀਂ ਮਨੀ ਮਾਜਰਾ ਆ ਕੇ ਸਾਨੂੰ ਵੈਸੇ ਤਾਂ ਨੰਬਰ ਕਾਲ ਚੱਲ ਹੀ ਰਿਹਾ ਆਪਣਾ, ਕਾਲ ਕਰ ਸਕਦੇ ਹੋ।
ਹਾਂਜੀ ਹਾਂ,
ਵੈਸੇ ਜੇ ਆਉਣਾ ਹੈ ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ A1 motor Chandigarh, ਤੇ ਸਿੱਧਾ ਸਾਡਾ ਮਨੀ ਮਾਜਰਾ ਐਡਰੈਸ ਹੀ ਮਿਲੇਗਾ ਤੁਹਾਨੂੰ ਗੂਗਲ ਤੇ ਵੀ,
ਹਾਂਜੀ, okay ਓਕੇ। ਲਓ ਜੀ, A1 motor Mani Majra Chandigarh.
Mani Majra Chandigarh ਜੀ।
ਮਿਲਾਂਗੇ ਨੈਕਸਟ ਵੀਡੀਓ 'ਚ ਨਵੀਆਂ ਕਾਰਾਂ ਦੇ ਨਾਲ ਬਾਈ। ਚੈਨਲ ਸਬਸਕ੍ਰਾਈਬ ਕਰ ਲਿਓ, ਕਮੈਂਟਾਂ ਦੀ ਝਾੜੀ ਲਾ ਦਿਓ ਜਿਹਨੇ ਬਾਈ ਆਲਟੋ ਜਿੱਤਣੀ ਹੈ। ਸਤਿ ਸ਼੍ਰੀ ਅਕਾਲ।